ਉਹਦੇ ਤੋਂ ਲੈ ਕੇ ਤੁਸੀਂ ਅਰਦਾਸ ਬੇਨਤੀ ਕੀਤੀ।
ਜਿੱਥੇ ਮਸ਼ਹੂਰ ਪੰਜਾਬੀ ਸਿੰਗਰ Rajvir Jawanda ਇਸ ਵੇਲੇ ਆਪਣੀ ਮੌਤ ਤੇ ਜ਼ਿੰਦਗੀ ਦੇ ਨਾਲ ਜੂਝ ਰਿਹਾ ਹੈ, ਉਧਰ ਪੂਰੇ ਸੰਸਾਰ ਵਿੱਚ ਲੋਕਾਂ ਦੇ ਵੱਲੋਂ ਉਦਾਸੀ ਭਰੀਆਂ ਅੱਖਾਂ ਦੇ ਨਾਲ ਉਸ ਦੀ ਚੰਗੀ ਸਿਹਤ ਲਈ ਦੁਆਵਾਂ ਕੀਤੀਆਂ ਜਾ ਰਹੀਆਂ ਹਨ। ਸ਼ਾਇਦ ਹੀ ਕੋਈ ਅਜਿਹੀ ਪ੍ਰਸਿੱਧ ਹਸਤੀ ਨਾ ਹੋਵੇ ਜਿਸ ਨੇ ਹਸਪਤਾਲ ਜਾ ਕੇ ਉਸ ਦਾ ਹਾਲ ਨਾ ਪੁੱਛਿਆ ਹੋਵੇ। ਇਸ ਵਿਚਾਲੇ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਜਾਣਿਆ ਮਾਣਿਆ ਗਾਇਕ Gulab Sidhu ਵੀ ਲਾਈਵ ਹੋਇਆ ਤੇ ਉਸਨੇ ਸਭ ਨੂੰ ਵੱਡੀ ਬੇਨਤੀ ਕੀਤੀ ਤੇ ਗੱਲਾਂ ਕਰਦਿਆਂ ਕਰਦਿਆਂ ਉਹ ਆਪ ਵੀ ਭਾਵੁਕ ਹੋ ਗਿਆ। ਹੁਣ ਤੁਸੀਂ ਸੁਣੋ ਉਸਨੇ ਕੀ ਕੁਝ ਕਿਹਾ ਤੇ ਵੀਡੀਓ ਨੂੰ ਹੋਰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪੰਜਾਬੀ ਪੂਰੇ ਵਰਲਡ 'ਚ ਕਿਤੇ ਵੀ ਰਹਿੰਦੇ ਆ, ਸਾਰਿਆਂ ਦੇ ਚਰਨਾਂ 'ਚ ਇੱਕ ਬੇਨਤੀ ਆ, ਆਓ ਆਪਾਂ ਰਲ ਕੇ ਸਾਰੇ ਕਿਤੇ ਵੀ ਤੁਸੀਂ ਕੰਮ ਤੇ ਹੋ, ਕਿਤੇ ਵੀ ਗੁਰੂ ਘਰ ਜਾ ਕੇ ਜਾਂ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਜਦੋਂ ਵੀ ਤੁਸੀਂ ਵੀਡੀਓ ਦੇਖੋਗੇ ਤਾਂ ਪਲੀਜ਼ ਆਪਾਂ ਬਾਈ ਰਾਜਵੀਰ ਜਵੰਦੇ ਬਾਈ ਦੀ ਸਿਹਤ ਲਈ ਜ਼ਰੂਰ ਇੱਕ ਅਰਦਾਸ ਬੇਨਤੀ ਕਰੀਏ, ਕਿਉਂਕਿ ਦੁਆ 'ਚ ਦਵਾਈ ਨਾਲੋਂ ਜ਼ਿਆਦਾ ਅਸਰ ਹੁੰਦਾ। ਤੇ ਆਓ ਆਪਾਂ ਰਲ ਕੇ ਸਾਰੇ ਦੁਆ ਕਰੀਏ ਵੀ ਰਾਜਵੀਰ ਬਾਈ ਬਹੁਤ ਜਲਦੀ ਤੰਦਰੁਸਤ ਹੋਵੇ, ਠੀਕ ਹੋਵੇ। ਤੇ ਬਾਈ ਦੀ ਤੰਦਰੁਸਤੀ ਲਈ ਸਾਰੇ ਜਾਣੇ ਇੱਕ ਵਾਰ ਫੇਰ, ਜਿਵੇਂ ਤੁਸੀਂ ਸਾਰਿਆਂ ਨੇ ਬਾਈ ਦੇ ਪਹਿਲੇ ਦਿਨ ਤੋਂ ਲੈ ਕੇ, ਜਿੱਦੇ ਬਾਈ ਐਡਮਿਟ ਕੀਤਾ ਫੋਰਟੀ 'ਚ, ਉਹਦੇ ਤੋਂ ਲੈ ਕੇ ਤੁਸੀਂ ਅਰਦਾਸ ਬੇਨਤੀ ਕੀਤੀ, ਮਤਲਬ ਤੁਹਾਡੀਆਂ ਦੁਆਵਾਂ ਨੇ ਬਹੁਤ ਅਸਰ ਦਿਖਾਇਆ। ਤੇ ਆਪਾਂ ਰਲ ਕੇ ਸਾਰੇ ਫੇਰ ਅਰਦਾਸ ਬੇਨਤੀ ਕਰੀਏ ਵੀ ਬਾਈ ਜਲਦੀ ਤੰਦਰੁਸਤ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।